ਦੇ ਵਿੱਚ ਸਾਡੇ ਪਿੰਡਾਂ ਵਾਲਿਆਂ ਨੇ ਵਾੜਤੇ ਐ। ਇਸ ਸਾਲ ਜਿਵੇਂ ਅਮਰੀਕ ਕਹਿੰਦਾ ਹੁੰਦਾ ਨਾ ਮੇਰੇ ਵੀਰੋ, ਵੱਡੇ ਪੱਧਰ ਤੇ ਬਿੱਲਿਆ ਜਿਹੜੇ ਹਾਰਲੇ ਮੋਟਰਸਾਈਕਲ ਹੈ ਉਹ ਦਿੱਤੇ ਜਾਣਗੇ। ਅੱਜ ਇਹ ਟੂਰਨਾਮੈਂਟ ਦੇ ਬੈਸਟਾਂ ਨੂੰ ਮੋਟਰਸਾਈਕਲ ਹੈ ਹਾਰਲੇ। ਅਠਾਈ ਜਨਵਰੀ ਨੂੰ ਵੀ ਬਰਨਾਲੇ ਦੇ ਮੇਲੇ ਤੇ ਕਹਿੰਦੇ ਹਾਰਲੇ ਮੋਟਰਸਾਈਕਲ ਜਿਹੜੇ ਹੈ ਉਹ ਬਖਸ਼ੇ ਜਾਣਗੇ। ਬਹੁਤ ਬਹੁਤ ਧੰਨਵਾਦ ਹੈ ਮਾਣੂਕੇ ਸੰਧੂਆਂ ਤੋਂ ਜਿੰਨੇ ਵੀ ਸਾਡੇ ਵੀਰ ਪੁੱਜੇ ਹੈ, ਬਾਈ ਧੀਰੇ ਹੋਣਾਂ ਦੇ ਸਾਥੀ, ਬਾਈ ਸ਼ਿੰਦੇ ਹੋਣਾਂ ਦੇ ਸਾਥੀ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਹੈਪੀ ਤੂੰ ਵੀ ਆ ਜਾ ਨੌਜਵਾਨ ਹੈ, ਹਰਪ੍ਰੀਤ ਸਿੰਘ ਹੈਪੀ ਹੈ ਸਾਡਾ ਵੀਰ ਹੈ, ਗੁਰਪ੍ਰੀਤ ਸਿੰਘ ਸੰਧੂ ਕੈਲਗਰੀ ਵਾਲੇ ਦਾ ਕਹਿੰਦੇ ਬ੍ਰਦਰ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਭਰਾ ਦਾ, ਉਚੇਚੇ ਤੌਰ ਤੇ ਪੁੱਜੇ ਨੇ। ਲੈ ਵੀ ਭੱਟੀ ਸਾਹਿਬ, ਰੌਣਕਾਂ ਵੱਡੀਆਂ ਨੇ, ਗੁਰੂ ਮਹਾਰਾਜ ਦੀ ਮਿਹਰ ਹੈ। ਇੰਟਰਨੈਸ਼ਨਲ ਕਬੱਡੀ ਕਲੱਬ ਟੋਰਾਂਟੋ ਤੋਂ, ਟੋਰਾਂਟੋ ਵੱਲੋਂ ਨਾਥ ਸ਼ੀਹਾਂ ਦੌਦ ਵਾਲੇ ਦਾ ਹਾਰਲੇ ਮੋਟਰਸਾਈਕਲ ਦੇ ਨਾਲ ਮਾਣ ਸਨਮਾਨ ਜਿਹੜਾ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ। ਐਕਸ ਚਾਰ ਸੌ ਚਾਲੀ ਪਾਵਰ ਹੈ ਇਹ ਮੇਰੇ ਮਿੱਤਰੋ ਹਾਰਲੇ, ਇਹ ਮੋਟਰਸਾਈਕਲ ਕਹਿੰਦੇ ਨੌਜਵਾਨ ਨਾਥ ਨੂੰ ਜਿਹੜਾ ਦਿੱਤਾ ਜਾ ਰਿਹਾ ਹੈ। ਨਾਥ ਦੇ ਪੁੱਤਰ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ ਔਰ ਛੋਟੇ ਨਾਥ ਦਾ ਇਹ ਮਾਣ ਸਨਮਾਨ ਹੈ। ਕਾਕੇ ਦਾ ਚੇਲਾ ਲੁੱਟਦਾ ਮੇਲਾ, ਜਿੱਥੇ ਵੀ ਜਾਂਦਾ ਭੱਟੀਆ ਕਮਾਲ ਕਰ ਜਾਂਦਾ ਹੈ। ਤੇਜਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ ਔਰ ਇਹ ਮਾਣ ਸਨਮਾਨ ਵੱਡੇ ਪੱਧਰ ਤੇ। ਧੰਨ ਧੰਨ ਬਾਬਾ ਜਰਨੈਲ ਸਿੰਘ ਜੀ ਆਪ ਜੀ ਦੀ ਸੇਵਾ ਵਿੱਚ ਸੱਬਰ ਕੱਟੇ ਦੀ ਸੇਵਾ ਲੈ ਕੇ ਆਉਂਦੇ ਐ। ਇਹਨਾਂ ਦਾ ਵੀ ਆਪਾਂ ਇੱਕੀ ਹਜ਼ਾਰ ਦੇ ਨਾਲ ਮਾਨ ਸਨਮਾਨ ਕਲੱਬ ਵੱਲੋਂ ਕੀਤਾ ਜਾਣਾ ਹੈ। ਕਲਗੀਧਰ ਸਪੋਰਟਸ ਕਲੱਬ ਵੱਲੋਂ ਇਹ ਮਾਨ ਸਨਮਾਨ ਜਿਹੜਾ ਬਖਸ਼ਿਆ ਜਾਊਗਾ। ਨਾਥ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਅੱਜ ਦੇ ਸਮੇਂ ਦਾ ਕਹਿੰਦੇ ਟੌਪ ਦਾ ਰੇਡਰ ਹੈ ਇਹ ਨਾਥ। ਇਸ ਨੌਜਵਾਨ ਨੇ ਆਪਣੇ ਬਾਪ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਮੇਰੇ ਮਿੱਤਰੋ ਐਨ ਦੁਨੀਆ ਦੇ ਵਿੱਚ ਨਾਮ ਰੌਸ਼ਨ ਕਰ ਦਿੱਤਾ ਹੈ। ਨਾਥ ਪਲੇਅਰ ਵਧੀਆ, ਨਾਥ ਇਨਸਾਨ ਵਧੀਆ, ਨਾਥ ਦੇ ਵਿੱਚ ਨਿਮਰਤਾ ਬੜੀ ਹੈ। ਔਰ ਸਾਹਮਣੇ ਮੋਟਰਸਾਈਕਲ ਜੋ ਚਲਾ ਰਹੀ ਸ਼ਖਸੀਅਤ ਹੈ ਇਹ ਸ਼ਿੰਦਾ ਸੰਧੂ ਜੀ ਹੈ। ਇਹ ਧੀਰੇ ਸੰਧੂ ਏਅਰ ਐਂਡ ਓਸ਼ਨ ਲੈਂਡ ਵਾਲੇ ਦੇ ਬ੍ਰਦਰ ਨੇ। ਇਹਨਾਂ ਦੀ ਖੇਡ ਕਬੱਡੀ ਨੂੰ ਦੇਣ ਵੱਡੀ ਹੈ, ਇੰਟਰਨੈਸ਼ਨਲ ਕਬੱਡੀ ਕਲੱਬ ਖੇਡਦੀ ਤੇ ਬਾਈ ਧੀਰੇ ਹੋਣੀਂ ਮੇਰੇ ਵੀਰੋ ਮਾਣ ਬਣਦੇ ਐ ਉਸ ਖੇਡ ਕਲੱਬ ਦਾ।
ਮਾਨ ਮੈਂ ਵੀ ਰੁਪਿੰਦਰ, ਮੈਂ ਕਾਕੇ ਸ਼ੇਖ ਦੌਲਤ ਵਾਲੇ ਦਾ ਧੰਨਵਾਦ ਕਰਨਾ ਚਾਹੁੰਦਾ। ਕਾਕੇ ਬਾਈ, ਮੈਨੂੰ ਯਾਦ ਹੈ ਜਦੋਂ ਕੈਂਪ ਲੱਗਾ ਸੀਗਾ, ਉਦੋਂ ਧੁੱਪ ਵੀ ਬੜੀ ਸੀਗੀ, ਮੈਚ ਫਿਰ ਵੀ ਕਾਕੇ ਨੇ ਕਹਿੰਦੇ ਚੋਟੀ ਦੇ ਕਰਾਏ, ਇੱਕ ਛੋਟਾ ਜਿਹਾ ਟੂਰਨਾਮੈਂਟ ਕਰਾਇਆ। ਕਹਿੰਦਾ ਅਮਰੀਕ ਅਸੀਂ ਤੇ ਇੰਨੀ ਕੁ ਜੋਗੇ ਹੀ ਆ, ਪਰ ਉਹ ਕਾਕੇ ਦੀ ਗੱਲ ਦੇ ਵਿੱਚ ਇੱਕ ਬਹੁਤ ਵੱਡਾ ਰਾਜ ਸੀਗਾ। ਕਿਸੇ ਨੇ ਸੋਚਿਆ ਨਹੀਂ ਸੀਗਾ ਵੀ ਉਹ ਕੈਂਪ ਦੇ ਵਿੱਚੋਂ ਐਡੇ ਐਡੇ ਵੱਡੇ ਮੱਲ ਨਿਕਲ ਕੇ ਅੱਗੇ ਆਉਣਗੇ। ਮੈਂ ਧੰਨਵਾਦ ਕਰਦਾ।
ਬਿਲਕੁਲ ਸਹੀ ਗੱਲ ਹੈ ਅਮਰੀਕ, ਤੇਰੀ ਗੱਲ ਮਿਹਨਤ ਦੀ ਹੈ। ਇਹ।